ਮੈਂ ਉਹਦੀ ਇੱਜ਼ਤ ਕਰਦੀ, ਮੇਰਾ ਉਹਦੇ ਨਾਲ ਬਹੁਤ ਪਿਆਰ ਹੈ। ਸੁਮਿਤ ਮਿੰਟੂ ਮੇਰਾ ਮੁੰਡਾ ਹੈ, ਮੇਰੇ ਨਾਲ ਬਹੁਤ ਪਿਆਰ ਕਰਦਾ ਹੈ। ਮੈਂ ਉਹਦੇ ਕਰਕੇ ਰਾਤੀ ਇਹਨਾਂ ਦੀ ਕੰਪਲੇਂਟ ਵਾਪਸ ਲੈ ਲਈ ਹੈ। ਔਰ ਅੱਜ ਔਰ ਅੱਜ ਮੈਨੂੰ ਟਾਂਚਾ ਕਰਦੇ ਵੇ ਸਾਰੇ ਜਣੇ ਕਿ ਤੇਰੇ ਕੋਲ ਮੰਦਰ ਦੀ ਜਗ੍ਹਾ ਖੋਹ ਲੈਣੀ, ਮੇਰੇ ਕੋਲ ਕਿਉਂ ਖੋਹ ਲੈਣੀ?
ਅੱਜ ਬੂਥ ਤੇ ਆਏ ਸੀ ਇਹ ਸਾਰੇ ਜਣੇ?
ਹਾਂਜੀ, ਇੱਥੇ ਲੜ ਇੱਥੇ ਕਿੰਨੀ ਲੜਾਈ ਹੋਈ।
ਕਿੰਨੇ ਜਣੇ ਆਏ total?
ਮੇਰੇ ਮੁੰਡੇ ਨੂੰ ਪਤਾ ਨਹੀਂ, ਸੌ ਜਣਾ ਹੋਣਾ। ਏਦਾਂ ਥੋੜਾ ਸਾਨੂੰ ਦਬਾ ਸਕਦੇ। ਮੈਂ ਤਾਂ ਅੱਜ ਵੀ ਕਹਿੰਦੀ ਹਾਂ, ਚੰਨੀ ਸਾਹਿਬ ਜਿੰਦਾਬਾਦ। ਮੇਰੇ ਜਿਹੜੇ ਮੰਦਰ ਦੀ ਜਗ੍ਹਾ ਇਹਨਾਂ ਨੇ ਮੈਨੂੰ ਨਹੀਂ ਦਿੱਤੀ ਦੀ। ਇਹਨਾਂ ਨੇ ਜਿਹੜਾ ਮੰਦਰ ਗਊਸ਼ਾਲਾ ਖੋਲਿਆ ਹੋਇਆ ਹੈ, ਇਹਨਾਂ ਨੇ ਇੱਕ ਆਪਣੇ ਬਿਜ਼ਨਸ ਬਣਾਏ ਹੋਏ ਆ। ਗਾਈਆਂ ਉੱਥੇ ਤੜਫਦੀਆਂ, ਦੁੱਧ ਉੱਥੇ ਵੇਚਦੇ, ਇਹਨਾਂ ਦਾ ਪੈਸਾ ਹੁੰਦਾ। ਇਹਨਾਂ ਨੂੰ ਪੁੱਛੋ ਕੰਮ ਕੀ ਕਰਦੇ ਆ।
ਇਹਨਾਂ ਦੇ ਜਵਾਈ, ਹੋਰ ਰਿਸ਼ਤੇਦਾਰ ਜਿਹੜੇ ਸਮੈਕ ਦਾ ਕੰਮ ਕਰਦੇ ਨੇ, ਤੇ ਰਿੰਕੂ ਜੀ ਨੂੰ ਮੈਂ ਦਾਅਵੇ ਨਾਲ ਕਹਿਣਾ, ਚਾਰ ਜੂਨ ਜਿੱਤ ਲੈਣ ਦਿਓ। ਜੇ ਪੰਜ ਜੂਨ ਤੋਂ ਬਾਅਦ ਇਹਨਾਂ ਦੀ ਨਾ ਸਖਤੀ ਕੀਤੀ ਜਾਏਗੀ ਜੋ ਕਿ ਦੇਣਾ ਪਿਆ।
ਸੌ ਬੰਦਾ ਲੈ ਕੇ ਆ ਗਿਆ ਬੂਥ ਤੇ ਲੜਨ।
ਕਿਹੜੇ ਬੂਥ ਤੇ ਆ? ਬੂਥ ਆਪਣੇ ਬੂਥ ਤੇ ਇੱਕ ਵੀ ਬੰਦਾ ਮੇਰਾ ਦੱਸ ਹੋਇਆ ਬੀਜੇਪੀ।
ਨਹੀਂ, ਉਹਨਾਂ ਦਾ ਕਹਿਣਾ
ਉਹਨਾਂ ਦਾ ਕਹਿਣਾ।
ਭਾਜੀ, ਆ ਜਿੰਨੇ ਬੂਥ ਬੰਦੇ ਖੜੇ, ਤੁਸੀਂ ਕਿਸੇ ਨੂੰ ਪੁੱਛ ਲਓ, ਉੱਥੇ ਉਹ ਸਾਹਮਣੇ ਗੇਟ ਦੇ ਕੋਲ ਉਹ ਲੇਡੀ ਨੂੰ ਬੁਲਾਇਆ ਗੇਟ ਦੇ ਅੰਦਰ ਲੜਾਈ ਠੀਕ ਹੈ, ਇਹਨੂੰ ਉਧਰ ਨਾ ਉਹਨਾਂ ਬੂਥ ਤੇ ਇੱਕ ਬੰਦਾ ਨਹੀਂ ਗਿਆ ਤੁਹਾਡਾ।
ਮੈਂ ਉਹਦੀ ਇੱਜ਼ਤ ਕਰਦੀ, ਮੇਰਾ ਉਹਦੇ ਨਾਲ ਬਹੁਤ ਪਿਆਰ ਹੈ। ਸੁਮਿਤ ਮਿੰਟੂ ਮੇਰਾ ਮੁੰਡਾ ਹੈ, ਮੇਰੇ ਨਾਲ ਬਹੁਤ ਪਿਆਰ ਕਰਦਾ ਹੈ। ਮੈਂ ਉਹਦੇ ਕਰਕੇ ਰਾਤੀ ਇਹਨਾਂ ਦੀ ਕੰਪਲੇਂਟ ਵਾਪਸ ਲੈ ਲਈ ਹੈ। ਔਰ ਅੱਜ ਮੈਨੂੰ ਟਾਂਚਾ ਕਰਦੇ ਵੇ ਸਾਰੇ ਜਣੇ ਕਿ ਤੇਰੇ ਕੋਲ ਮੰਦਰ ਦੀ ਜਗ੍ਹਾ ਖੋਹ ਲੈਣੀ, ਮੇਰੇ ਕੋਲ ਕਿਉਂ ਖੋਹ ਲੈਣੀ ਮੰਦਰ ਦੀ ਜਗ੍ਹਾ?
ਅੱਜ ਬੂਥ ਤੇ ਆਏ ਸੀ ਇਹ ਸਾਰੇ ਜਣੇ?
ਹਾਂਜੀ, ਇੱਥੇ ਲੜ ਇੱਥੇ ਕਿੰਨੀ ਲੜਾਈ ਹੋਈ ਹੈ।
ਕਿੰਨੇ ਜਣੇ ਆਏ total?
ਮੇਰੇ ਮੁੰਡੇ ਨੂੰ ਪਤਾ ਨਹੀਂ, ਸੌ ਜਣਾ ਹੋਣਾ।
ਹਾਂ।
ਏਦਾਂ ਥੋੜਾ ਸਾਨੂੰ ਦਬਾ ਸਕਦੇ। ਮੈਂ ਤਾਂ ਅੱਜ ਵੀ ਕਹਿੰਦੀ ਆ, ਚੰਨੀ ਸਾਹਿਬ ਜਿੰਦਾਬਾਦ। ਮੇਰੇ ਜਿਹੜੀਆਂ ਮੈਨੂੰ ਕੱਲ ਨੂੰ ਕੁਛ ਹੋ ਜਾਏਗਾ, ਜ਼ਿੰਮੇਵਾਰ ਜਗੇਸ਼ ਮਲਹੋਤਰਾ, ਲੱਕੀ ਮਲਹੋਤਰਾ।
ਤੇ ਮੰਦਿਰ ਦਾ ਕੀ ਕਹਿ ਰਹੇ, ਜਿਹੜਾ ਮੰਦਿਰ ਵਾਪਸ ਲਿੱਤਾ ਜਾਏਗਾ ਉਹ ਕਹਿੰਦੇ?
ਉਹ ਮੰਦਿਰ ਦੀ ਜਗ੍ਹਾ 'ਚ ਬਾ- ਬਾਜੀ ਮੈਂ ਰਹਿ ਰਹੀ ਹਾਂ, ਉੱਥੇ ਮੈਂ ਪੈਸਾ ਲਾਇਆ ਦਾ। ਮੇਰਾ ਘਰ ਦੇਖੋ, ਮੈਂ ਕਿੰਨਾ ਪੈਸਾ ਲਾਇਆ ਦਾ। ਮੰਦਿਰ ਦੀ ਜਗ੍ਹਾ ਇਹਨਾਂ ਨੇ ਮੈਨੂੰ ਨਹੀਂ ਦਿੱਤੀ ਦੀ। ਇਹਨਾਂ ਨੇ ਜਿਹੜਾ ਮੰਦਿਰ ਗਊਸ਼ਾਲਾ ਖੋਲਿਆ ਹੋਇਆ ਹੈ, ਇਹਨਾਂ ਨੇ ਇੱਕ ਆਪਣੇ ਬਿਜ਼ਨਸ ਬਣਾਏ ਹੋਏ ਆ। ਗਾਈਆਂ ਉੱਥੇ ਤੜਫਦੀਆਂ, ਦੁੱਧ ਉੱਥੇ ਵੇਚਦੇ, ਇਹਨਾਂ ਦਾ ਪੈਸਾ ਹੁੰਦਾ। ਇਹਨਾਂ ਨੂੰ ਪੁੱਛੋ ਕੰਮ ਕੀ ਕਰਦੇ ਆ।
ਕਿਹੜਾ ਮੰਦਿਰ ਕਿਹੜਾ ਜੀ ਉਹ?
ਪੰਜਵਟੀ ਮੰਦਿਰ।
ਉਸ ਦੌਰਾਨ ਮੈਂ ਭਾਰਗੋ ਕੈਂਪ ਦੇ ਵਿੱਚ ਸੀ, ਮੈਨੂੰ ਕਾਲ ਆਈ ਹੈ ਕਿ ਬੂਥ ਦੇ ਬਾਹਰ ਤੋਂ ਝਗੜਾ ਹੋਇਆ। ਜਦੋਂ ਮੈਂ ਪਹੁੰਚਿਆ, ਮੈਨੂੰ ਪਤਾ ਲੱਗਾ ਕਿ ਉਹ ਜਿਹੜੀ ਲੇਡੀ ਹੈ, ਉਹ ਕੱਲ ਵੀ ਰਿੰਕੂ ਜੀ ਦੇ ਵਾਈਫ ਪੰਚਵਟੀ ਮੰਦਿਰ ਗਊਸ਼ਾਲਾ 'ਚ ਗਊਸ਼ਾਲਾ ਮੱਥਾ ਟੇਕਣ ਗਏ ਨੇ। ਕੱਲ ਵੀ ਉਹਨਾਂ ਨੇ ਕੋਈ ਇਸ਼ੂ ਕ੍ਰੀਏਟ ਕਰਤਾ ਉੱਥੇ ਲਾਈਵ ਪਾ ਕੇ, ਜਦ ਕਿ ਉਹਨਾਂ ਉਹ ਕਹਿ ਰਹੇ ਸੂਟ ਵੰਡੇ ਜਾ ਰਹੇ ਨੇ, ਜਦ ਕਿ ਉਹਨਾਂ ਸੂਟ ਨੂੰ ਹੱਥ ਤੱਕ ਨਹੀਂ ਲਾਇਆ, ਉਹ ਕਮੇਟੀ ਵੱਲੋਂ ਵੰਡੇ ਜਾ ਰਹੇ ਸੀ। ਕੱਲ ਵੀ ਉਹਨਾਂ ਨੂੰ ਬਦਨਾਮ ਕਰਨ ਦੀ ਇਹਨੇ ਕੋਸ਼ਿਸ਼ ਕੀਤੀ।
ਥਾਪੜ ਜੀ, ਆਰੋਪ ਹੈ ਕਿ ਇੱਕ ਮਿੰਟ, ਉਹਨਾਂ ਵੱਲੋਂ ਕਹਿਣਾ, ਇੱਕ ਮਿੰਟ, ਉਹਨਾਂ ਵੱਲੋਂ ਕਹਿਣਾ ਕਿ ਜਿਹੜਾ ਸਾ- ਜਿਹੜੇ ਮੇਰੇ ਕੋਲ ਵੀਡੀਓ ਪੂਰੇ ਪ੍ਰੂਫ ਹੈਗੇ, ਜਿਹੜੇ ਉਹਨਾਂ ਨੇ ਜਿਹੜੇ ਸੂਟ ਉੱਥੇ ਵੰਡੇ ਆ, ਤੇ ਉਹ ਅਪੀਲ ਕਰ ਰਹੇ ਆ ਕਿ ਬੀਜੇਪੀ ਨੂੰ ਵੋਟ ਪਾਓ ਜੀ, ਉਹਨਾਂ ਵੱਲੋਂ ਅਪੀਲ।
ਅੱਜ ਵੀ ਮੈਂ ਕਿਹਾ ਜੀ, ਉਨ- ਉਹਨੇ ਤੁਸੀਂ ਉਹਨਾਂ ਦੀ ਲਾਈਵ ਵੀ ਦੇਖੀ ਹੋਣੀ, ਉਹਨੇ ਪੰਜ ਸੱਤ ਲੇਡੀ ਨੂੰ ਪੁੱਛਿਆ, ਇੱਕ ਵੀ ਲੇਡੀ ਨੇ ਕਿਹਾ ਹੋਵੇ, ਤੁਸੀਂ ਦੇਖਿਆ ਵੀ ਹੋਣਾ ਉਸ ਵੀਡੀਓ 'ਚ ਰਿੰਕੂ ਜੀ ਦੇ ਵਾਈਫ ਗਏ ਨੇ, ਅੰਦਰੋਂ ਆਪਣਾ ਮੱਥਾ ਟੇਕ ਕੇ ਬਾਹਰ ਆ ਗਏ ਨੇ, ਉਹਨਾਂ ਨੇ ਕਿਸੇ ਇੱਕ ਲੇਡੀ ਨੂੰ ਸੂਟ ਤੱਕ ਵੀ ਨਹੀਂ ਫੜਾਇਆ। ਇਹ ਸਰਾਸਰ ਸਾਜ਼ਿਸ਼ ਸੀ ਇਹਨਾਂ ਦੀ। ਹੁਣ ਗੱਲ ਇਹ ਹੈਗੀ ਹੈ ਕਿ ਇਹਨਾਂ ਦੇ ਜਵਾਈ, ਹੋਰ ਰਿਸ਼ਤੇਦਾਰ ਜਿਹੜੇ ਸਮੈਕ ਦਾ ਕੰਮ ਕਰਦੇ ਨੇ। ਤੇ ਰਿੰਕੂ ਜੀ ਨੂੰ ਮੈਂ ਦਾਅਵੇ ਨਾਲ ਕਹਿੰਦਾ, ਚਾਰ ਜੂਨ ਨੂੰ ਜਿੱਤ ਲੈਣ ਦਿਓ। ਜੇ ਪੰਜ ਜੂਨ ਤੋਂ ਬਾਅਦ ਇਹਨਾਂ ਤੇ ਨਾ ਸਖਤੀ ਕੀਤੀ ਜਾਏਗੀ, ਜੋ ਕਿ ਦੇਣਾ ਰਿਹਾ। ਇਹ ਮਾਹੌਲ ਗ੍ਰੇਡ ਨੂੰ ਸਵੇਰ ਦਾ ਮੈਂ ਦੇਖ ਰਿਹਾ, ਬਸਤੀ ਕੋਈ ਜਿੰਨੀ ਵੀ ਬੀਜੇਪੀ ਨੂੰ ਵੋਟ ਭੁਗਤ ਰਹੀ, ਇਹਨਾਂ ਦਾ ਬੂਥ ਖਾਲੀ ਸੀ। ਇਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ। ਇਹਨਾਂ ਨੇ ਉਹ ਜੁਗੇਸ਼ ਮਲਹੋਤਰਾ ਜੀ ਨੂੰ ਉੱਤੇ ਸਾਈਡ ਤੇ ਬੁਲਾ ਕੇ ਉਹਨਾਂ ਨਾਲ ਆ ਚਲਾਕੀ ਕੀਤੀ। ਚਲੋ ਉਹਦਾ ਬ੍ਰਦਰ ਆ ਗਿਆ। ਉਸ ਤੋਂ ਬਾਅਦ ਕੀ ਹੋਇਆ ਮੌਕੇ ਤੇ, ਮੈਂ ਮੌਕੇ ਤੇ ਨਹੀਂ ਸੀ, ਪਰ ਇਹ ਸਾਰਾ ਸਰ ਇਹ ਚਾਹੁੰਦੇ ਸੀ ਕਿ ਪੋਲਿੰਗ ਬੂਥ ਦੇ ਉੱਤੇ ਰੌਲਾ ਪਵੇ।
ਥਾਪਾ ਜੀ,
ਇਹਦੀ ਕੰਪਲੇਂਟ ਇਹਨਾਂ ਮਲਹੋਤਰਾ ਜੀ ਵੱਲੋਂ ਕੀਤੀ ਗਈ ਹੈ ਤੇ ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਵਾਂ ਕਿ ਪੂਰੀ ਗੱਲ ਦੀ ਤਹਿ ਤੱਕ ਜਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕੱਲ ਉਹਨਾਂ ਦਾ ਕਹਿਣਾ ਜਿਹੜੀ ਕਿ ਵੀਡੀਓ ਸੀ ਇੱਕ ਵਾਇਰਲ ਉਹਨਾਂ ਵੱਲੋਂ ਕੀਤੀ ਗਈ, ਉਹਦੇ ਵਿੱਚ ਤੁਸੀਂ ਕਿਸੇ ਨੂੰ ਕਹਿ ਕੇ ਉਹ ਕੰਪਲੇਂਟ ਵਾਪਸੀ ਦਵਾਈ ਉਹਨਾਂ ਕੋਲ, ਇਹ ਕੋਈ ਮਾਮਲਾ ਸਾਹਮਣੇ ਆਇਆ?
ਨਹੀਂ ਜੀ ਸਰ, ਮੇਰੀ ਕੋਈ ਨੌਲੇਜ ਇੱਦਾਂ ਦੀ ਗੱਲ ਨਹੀਂ ਹੈ।
ਕਹਿੰਦੇ ਮੈਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਕੰਪਲੇਂਟ ਵਾਪਸ ਲੈ, ਮੈਂ ਉਹ ਕੰਪਲੇਂਟ ਵਾਪਸ ਲਈ ਹੈ ਉਹਨਾਂ ਦੀ।
ਪਰ ਹੁਣ ਜੀ ਉਹਨਾਂ ਨੇ ਲਈ, ਉਹਨਾਂ ਨੂੰ ਪਤਾ ਹੋਊਗਾ।
ਕਹਿੰਦੇ ਮੇਰੇ ਕੋਲ-
ਕਿੰਨੇ ਉਹਨੂੰ ਕਿਹਾ, ਉਹਨੂੰ ਦੱਸਿਆ ਕਿੰਨੇ ਕਿਹਾ ਉਹਨੂੰ? ਸਾ- ਸਾਡਾ ਤਾਂ ਉਹਦੇ ਨਾਲ ਲਿੰਕ ਹੀ ਨਹੀਂ ਹੈ ਕੋਈ।
ਨਹੀਂ, ਇੱਕ ਚੀਜ਼ ਹੋਰ ਕਹੀ ਜਾ ਰਹੀ ਹੈ, ਸੌ ਤੋਂ ਜ਼ਿਆਦਾ ਕਹਿੰਦੇ ਸੌ ਬੰਦਾ ਲੈ ਕੇ ਆ ਗਏ ਉੱਥੇ ਬੂਥ ਤੇ ਲੜਨ, ਉਹ ਕੀ?
ਕਿਹੜੇ ਬੂਥ ਤੇ? ਆ ਬੂਥ ਆਪਣੇ ਬੂਥ ਤੇ ਇੱਕ ਵੀ ਬੰਦਾ ਮੇਰਾ ਦੱਸ ਦੋ ਬੀਜੇਪੀ
ਨਹੀਂ, ਉਹਨਾਂ ਦਾ ਕਹਿਣਾ
ਉਹਨਾਂ ਦਾ ਕਹਿਣਾ।
ਭਾਜੀ, ਆ ਜਿੰਨੇ ਬੂਥ ਬੰਦੇ ਖੜੇ, ਤੁਸੀਂ ਕਿਸੇ ਨੂੰ ਪੁੱਛ ਲਓ, ਉੱਥੇ ਉਹ ਸਾਹਮਣੇ ਗੇਟ ਦੇ ਕੋਲ ਉਹ ਲੇਡੀ ਨੂੰ ਬੁਲਾਇਆ।
ਗੇਟ ਦੇ ਅੰਦਰ ਲੜਾਈ ਹੈ।
ਜਗੇਸ਼ ਨੂੰ ਉਧਰ ਨਾ ਉਹਨਾਂ ਦੇ ਬੂਥ ਵੱਲ ਤੇ ਇੱਕ ਬੰਦਾ ਵੀ ਨਹੀਂ ਗਿਆ ਸਾਡਾ। ਇਹ ਸਰਾਸਰ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਸਵੇਰ ਦਾ ਸੱਤ ਵਜੇ ਦਾ ਇਸ ਬੂਥ ਦੇ ਉੱਤੇ ਰਸ਼ ਹੈ।
ਥਾਪਾ ਜੀ, ਕੋਈ
ਲੋਕ ਸੁਸ਼ੀਲ ਰਿੰਕੂ ਦੇ ਹੱਕ ਤੇ ਮੋਦੀ ਜੀ ਦੇ ਹੱਕ 'ਚ ਵੋਟ।
ਕੋਈ ਵੀਡੀਓ ਵਗੈਰਾ ਹੈਗੀ ਜਿਹੜੀ ਮੌਕੇ ਤੇ ਜਿਹੜੀ ਬਣੀ ਹੋਵੇ?
ਨਹੀਂ ਸਰ, ਕੈਮਰਾ ਕੁਮਰਾ ਉਹ ਲੱਗੇ ਪਏ ਸਾਹਮਣੇ ਕੈਮਰੇ, ਕੈਮਰੇ 'ਚ ਵੀਡੀਓ ਆਈ ਨਹੀਂ।
ਹੁਣ ਮਾਹੌਲ ਕਿਵੇਂ ਆ? ਠੀਕ ਹੈ?
ਬੋਲ ਠੀਕ ਹੈ, ਕੋਈ ਗੱਲ ਨਹੀਂ। ਆਪਾਂ ਸਵੇਰ ਦੀ ਅਪੀਲ ਕੀਤੀ ਹੈ ਹਰ ਆਪਣੇ ਵਰਕਰ ਨੂੰ, ਆਪਾਂ ਕਿਸੇ ਤਰ੍ਹਾਂ ਕੋਈ ਝਗੜਾ ਨਹੀਂ ਕਰਨਾ, ਕਿਉਂਕਿ ਇਹ ਲੋਕ ਸ਼ਰਾਰਤ ਕਰਾਉਣਾ ਚਾਹੁੰਦੇ, ਝਗੜਾ ਹੋਵੇ ਕਿ ਇਹਨਾਂ ਦੀ ਪੋਲਿੰਗ ਸਲੋ ਹੋਵੇ, ਰੁਕੇ ਕੰਮ। ਆਪਾਂ ਆਪਣੇ ਵਰਕਰ ਨੂੰ ਕਿਹਾ ਕਿ ਅਗਰ ਬੋਲਦਾ ਬਰਦਾਸ਼ਤ ਕਰੋ।
ਥਾਪਾ ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਜਿਹੜੇ ਲੋਕ ਜਿਹੜੇ ਲੋਕ ਨਹੀਂ ਆਏ ਤਾਂ ਜਿਹੜੇ ਵੋਟ ਵੀ ਵੋਟ ਵੀ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਕੀ ਅਪੀਲ ਕਰਨਾ?
ਤਕਰੀਬਨ ਸਾਰੇ ਮੈਂ ਆਪਾਂ ਤੇ ਪਿਛਲੇ ਦੋ ਮਹੀਨੇ ਤੋਂ ਸਾਰਿਆਂ ਨੂੰ ਅਪੀਲ ਕਰ ਰਿਹਾ, ਮੈਂ ਹੁਣ ਵੀ ਅਪੀਲ ਕਰ ਰਿਹਾ, ਕਿਉਂਕਿ ਤਕਰੀਬਨ ਮੈਂ ਇਸ ਬੂਥਾਂ ਦੇ ਉੱਤੇ ਪੰਜਾਹ ਪਰਸੈਂਟ ਦੇ ਕਰੀਬ ਵੋਟ ਪਹੁੰਚ ਚੁੱਕੀ ਹੈ। ਮੈਂ ਹੋਰ ਵੀ ਜਿਹੜੇ ਸੱਜਣ ਸਾਡੇ ਸਾਥੀ ਇਲਾਕਾ ਨਿਵਾਸੀ ਜਿਹੜੇ ਰਹਿੰਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ, ਕਿਉਂਕਿ ਇਹ ਜਿੱਤ ਸੁਸ਼ੀਲ ਰਿੰਕੂ ਦੀ ਨਹੀਂ ਹੈ, ਇਹ ਦੁਬਾਰਾ ਤੀਜੀ ਵਾਰ ਨਰਿੰਦਰ ਮੋਦੀ ਜੀ ਸਰਕਾਰ ਬਣਨ ਜਾ ਰਹੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਕੋਈ ਗੱਲ ਨਹੀਂ, ਗਰਮੀ ਹੈ, ਕੋਈ ਦਸ ਮਿੰਟ ਟਾਈਮ ਕੱਢ ਕੇ ਆ ਕੇ ਆਪਣੀ ਵੋਟ ਸਾਰੀ ਪੋਲ ਕਰੋ ਕਿ ਇੱਕ ਵੱਖਰਾ ਰਿਕਾਰਡ ਬਣਾਏ।
ਠੀਕ ਹੈ।
ਮੈਂ ਇਹਦੀ ਘੁੰਮ ਰਿਹਾ ਸੀ, ਮੈਨੂੰ ਫੋਨ ਆਇਆ ਸੀਗਾ ਵੀ ਇੱਥੇ ਝਗੜਾ ਲੱਗਾ ਹੋਣ ਲਈ। ਜਦੋਂ ਮੈਂ ਆਇਆ ਤੇ ਮੈਨੂੰ ਜਗੇਸ਼ ਕੁਮਾਰ ਜੀ ਮਿਲੇ ਨੇ, ਉਹ ਭਾਜਪਾ ਨਾਲ ਸੰਬੰਧ ਰੱਖਦੇ ਨੇ। ਉਹ ਕਹਿੰਦੇ ਮੈਨੂੰ ਕਾਂਗਰਸ ਪਾਰਟੀ ਵਾਲਿਆਂ ਨੇ ਚਪੇੜ ਮਾਰੀ ਹੈ। ਲੇਕਿਨ ਜਦੋਂ ਮੈਂ ਕਾਂਗਰਸ ਇੱਥੇ ਦਫ਼ਤਰ ਤੇ ਆਇਆ ਤੇ ਇੱਥੇ ਡਿਊਟੀ ਹੈ ਨਹੀਂ ਸੀ। ਉਹ ਪਤਾ ਕਰ ਰਹੇ ਵੀ ਗੱਲ ਹੋਈ ਕੀ ਹੈ, ਜਿਹੜੀ ਜਿਹੜੀ ਜੋ ਵੀ ਕਾਰਵਾਈ ਹੋਊਗੀ ਤਹਿਕੀਕਾਤ ਕਰਕੇ ਜਿਹੜੀ ਕਾਰਵਾਈ ਹੋਊਗੀ।
ਕੋਈ ਜ਼ਖਮੀ ਵੀ ਹੋਇਆ ਵਾ?
ਨਹੀਂ ਨਹੀਂ ਨਹੀਂ, ਇੱਡੀ ਵੱਡੀ ਲੜਾਈ ਮੂੰਹ ਦੇ ਆਪ ਝੜਪ ਮਾਰੀ, ਉਹ ਤੇ ਹੋਈ ਕੋਈ ਗੱਲ।